ਗੰਨਾੜੀ ਮੋੜ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਜਦੋਂ ਬਲੇਰੋ ਗੱਡੀ ਸ਼ੱਕ ਦੀ ਬਿਨਾ ਤੇ ਉਹਨੂੰ ਰੋਕਿਆ, 40 ਪੇਟੀਆਂ ਬਲੈਕ ਹਾਰਨ ਤੇ 21 ਬੋਤਲਾਂ ਮੈਕਡਾਵਲ ਦੀ ਬਰਾਮਦ ਹੋਈਆਂ। ਰਾਜਨ ਗੁਪਤਾ ਸਨ of ਸਵਰਨ ਗੁਪਤਾ, ਵਾਸੀ ਦੀਨਾਨਗਰ ਨੂੰ ਗ੍ਰਿਫਤਾਰ ਕੀਤਾ। ਐਕਸਾਈਜ਼ ਸਟਾਫ ਵੱਲੋਂ ਤੇ ਪੁਲਿਸ ਵੱਲੋਂ ਗੰਨਾੜੀ ਮੋੜ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਜਦੋਂ ਬਲੇਰੋ ਗੱਡੀ ਸ਼ੱਕ ਦੀ ਬਿਨਾ ਤੇ ਉਹਨੂੰ ਰੋਕਿਆ ਤੇ ਉਹਦੇ ਗੱਡੀ ਦੇ ਵਿੱਚੋਂ 40 ਪੇਟੀਆਂ ਬਲੈਕ ਹਾਰਨ ਤੇ 21 ਬੋਤਲਾਂ ਮੈਕਡਾਵਲ ਦੀ ਬਰਾਮਦ ਹੋਈਆਂ, ਜਿਸ 'ਚ ਦੋਸ਼ੀ ਰਾਜਨ ਗੁਪਤਾ ਸਨ of ਸਵਰਨ ਗੁਪਤਾ, ਵਾਸੀ ਦੀਨਾਨਗਰ ਨੂੰ ਗ੍ਰਿਫਤਾਰ ਕੀਤਾ ਤੇ ਬਾਕੀ ਉੱਤੇ ਜਿਹੜੀ ਕਾਰਵਾਈ ਦਰਜ, FIR ਦਰਜ ਕੀਤੀ ਗਈ ਹੈ ਤੇ ਬਾਕੀ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਪਹਿਲਾਂ ਕੋਈ ਮਾਮਲਾ ਹੈਗਾ ਜੀ ਇੱਥੇ?
ਇਹ ਤੇ ਪਹਿਲਾਂ ਕੋਈ ਮਾਮਲਾ ਜੇ ਹੋਏਗਾ ਤਾਂ ਅਸੀਂ ਦੇਖ ਰਹੇ ਹਾਂ, ਜੇ ਹੋਏਗਾ ਤਾਂ ਉਹ ਵੀ ਵਿੱਚ ਅਸੀਂ ਐਡ ਕਰਾਂਗੇ।
ਨਹੀਂ, ਜਿਹੜੇ ਇਸ ਤਰ੍ਹਾਂ ਦਾ
ਸਖਤ ਤਾੜਨਾ ਸਾਡੇ ਵੱਲੋਂ ਕਿ ਜਿਹੜਾ ਇਹੋ ਜਿਹਾ ਨਜਾਇਜ਼ ਧੰਦਾ ਕਰਨ ਵਾਲੇ ਆ, ਉਹਨਾਂ ਨੂੰ ਕਿਤੇ ਵੀ ਬਖਸ਼ਿਆ ਨਹੀਂ ਜਾਏਗਾ। ਐਕਸਾਈਜ਼ ਸਟਾਫ ਵੱਲੋਂ ਤੇ ਪੁਲਿਸ ਵੱਲੋਂ ਗੰਨਾੜੀ ਮੋੜ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਜਦੋਂ ਬਲੇਰੋ ਗੱਡੀ ਸ਼ੱਕ ਦੀ ਬਿਨਾ ਤੇ ਉਹਨੂੰ ਰੋਕਿਆ ਤੇ ਉਹਦੇ ਗੱਡੀ ਦੇ ਵਿੱਚੋਂ 40 ਪੇਟੀਆਂ ਬਲੈਕ ਹਾਰਨ ਤੇ 21 ਬੋਤਲਾਂ ਮੈਕਡਾਵਲ ਦੀ ਬਰਾਮਦ ਹੋਈਆਂ, ਜਿਸ 'ਚ ਦੋਸ਼ੀ ਰਾਜਨ ਗੁਪਤਾ ਸਨ of ਸਵਰਨ ਗੁਪਤਾ, ਵਾਸੀ ਦੀਨਾਨਗਰ ਨੂੰ ਗ੍ਰਿਫਤਾਰ ਕੀਤਾ ਤੇ ਬਾਕੀ ਉੱਤੇ ਜਿਹੜੀ ਕਾਰਵਾਈ ਦਰਜ, FIR ਦਰਜ ਕੀਤੀ ਗਈ ਹੈ ਤੇ ਬਾਕੀ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਪਹਿਲਾਂ ਕੋਈ ਮਾਮਲਾ ਹੈਗਾ ਜੀ ਇੱਥੇ?
ਇਹ ਤੇ ਪਹਿਲਾਂ ਕੋਈ ਮਾਮਲਾ ਜੇ ਹੋਏਗਾ ਤਾਂ ਅਸੀਂ ਦੇਖ ਰਹੇ ਹਾਂ, ਜੇ ਹੋਏਗਾ ਤਾਂ ਉਹ ਵੀ ਵਿੱਚ ਅਸੀਂ ਐਡ ਕਰਾਂਗੇ।
ਨਹੀਂ, ਜਿਹੜੇ ਇਸ ਤਰ੍ਹਾਂ ਦਾ
ਸਖਤ ਤਾੜਨਾ ਸਾਡੇ ਵੱਲੋਂ ਕਿ ਜਿਹੜਾ ਇਹੋ ਜਿਹਾ ਨਜਾਇਜ਼ ਧੰਦਾ ਕਰਨ ਵਾਲੇ ਆ, ਉਹਨਾਂ ਨੂੰ ਕਿਤੇ ਵੀ ਬਖਸ਼ਿਆ ਨਹੀਂ ਜਾਏਗਾ। ਐਕਸਾਈਜ਼ ਸਟਾਫ ਵੱਲੋਂ ਤੇ ਪੁਲਿਸ ਵੱਲੋਂ ਗੰਨਾੜੀ ਮੋੜ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਜਦੋਂ ਬਲੇਰੋ ਗੱਡੀ ਸ਼ੱਕ ਦੀ ਬਿਨਾ ਤੇ ਉਹਨੂੰ ਰੋਕਿਆ ਤੇ ਉਹਦੇ ਗੱਡੀ ਦੇ ਵਿੱਚੋਂ 40 ਪੇਟੀਆਂ ਬਲੈਕ ਹਾਰਨ ਤੇ 21 ਬੋਤਲਾਂ ਮੈਕਡਾਵਲ ਦੀ ਬਰਾਮਦ ਹੋਈਆਂ, ਜਿਸ 'ਚ ਦੋਸ਼ੀ ਰਾਜਨ ਗੁਪਤਾ ਸਨ of ਸਵਰਨ ਗੁਪਤਾ, ਵਾਸੀ ਦੀਨਾਨਗਰ ਨੂੰ ਗ੍ਰਿਫਤਾਰ ਕੀਤਾ ਤੇ ਬਾਕੀ ਉੱਤੇ ਜਿਹੜੀ ਕਾਰਵਾਈ ਦਰਜ, FIR ਦਰਜ ਕੀਤੀ ਗਈ ਹੈ ਤੇ ਬਾਕੀ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਪਹਿਲਾਂ ਕੋਈ ਮਾਮਲਾ ਹੈਗਾ ਜੀ ਇੱਥੇ?
ਇਹ ਤੇ ਪਹਿਲਾਂ ਕੋਈ ਮਾਮਲਾ ਜੇ ਹੋਏਗਾ ਤਾਂ ਅਸੀਂ ਦੇਖ ਰਹੇ ਹਾਂ, ਜੇ ਹੋਏਗਾ ਤਾਂ ਉਹ ਵੀ ਵਿੱਚ ਅਸੀਂ ਐਡ ਕਰਾਂਗੇ।
ਨਹੀਂ, ਜਿਹੜੇ ਇਸ ਤਰ੍ਹਾਂ ਦਾ
ਸਖਤ ਤਾੜਨਾ ਸਾਡੇ ਵੱਲੋਂ ਕਿ ਜਿਹੜਾ ਇਹੋ ਜਿਹਾ ਨਜਾਇਜ਼ ਧੰਦਾ ਕਰਨ ਵਾਲੇ ਆ, ਉਹਨਾਂ ਨੂੰ ਕਿਤੇ ਵੀ ਬਖਸ਼ਿਆ ਨਹੀਂ ਜਾਏਗਾ। ਐਕਸਾਈਜ਼ ਸਟਾਫ ਵੱਲੋਂ ਤੇ ਪੁਲਿਸ ਵੱਲੋਂ ਗੰਨਾੜੀ ਮੋੜ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਜਦੋਂ ਬਲੇਰੋ ਗੱਡੀ ਸ਼ੱਕ ਦੀ ਬਿਨਾ ਤੇ ਉਹਨੂੰ ਰੋਕਿਆ ਤੇ ਉਹਦੇ ਗੱਡੀ ਦੇ ਵਿੱਚੋਂ 40 ਪੇਟੀਆਂ ਬਲੈਕ ਹਾਰਨ ਤੇ 21 ਬੋਤਲਾਂ ਮੈਕਡਾਵਲ ਦੀ ਬਰਾਮਦ ਹੋਈਆਂ, ਜਿਸ 'ਚ ਦੋਸ਼ੀ ਰਾਜਨ ਗੁਪਤਾ ਸਨ of ਸਵਰਨ ਗੁਪਤਾ, ਵਾਸੀ ਦੀਨਾਨਗਰ ਨੂੰ ਗ੍ਰਿਫਤਾਰ ਕੀਤਾ ਤੇ ਬਾਕੀ ਉੱਤੇ ਜਿਹੜੀ ਕਾਰਵਾਈ ਦਰਜ, FIR ਦਰਜ ਕੀਤੀ ਗਈ ਹੈ ਤੇ ਬਾਕੀ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਪਹਿਲਾਂ ਕੋਈ ਮਾਮਲਾ ਹੈਗਾ ਜੀ ਇੱਥੇ?
ਇਹ ਤੇ ਪਹਿਲਾਂ ਕੋਈ ਮਾਮਲਾ ਜੇ ਹੋਏਗਾ ਤਾਂ ਅਸੀਂ ਦੇਖ ਰਹੇ ਹਾਂ, ਜੇ ਹੋਏਗਾ ਤਾਂ ਉਹ ਵੀ ਵਿੱਚ ਅਸੀਂ ਐਡ ਕਰਾਂਗੇ।
ਨਹੀਂ, ਪਹਿਲਾਂ। ਜਿਹੜੇ ਇਸ ਤਰ੍ਹਾਂ ਦਾ
ਸਖਤ ਤਾੜਨਾ ਸਾਡੇ ਵੱਲੋਂ ਕਿ ਜਿਹੜਾ ਇਹੋ ਜਿਹਾ ਨਜਾਇਜ਼ ਧੰਦਾ ਕਰਨ ਵਾਲੇ ਆ, ਉਹਨਾਂ ਨੂੰ ਕਿਤੇ ਵੀ ਬਖਸ਼ਿਆ ਨਹੀਂ ਜਾਏਗਾ।